ਇੱਕ ਚੋਰ ਆਉਂਦਾ ਰਾਤ ਨੂੰ ਅਤੇ ਉਹਨਾਂ ਦੇ ਘਰ ਤੋਂ ਬਿਲਕੁਲ ਨਾਲ ਬਾਹਰ ਇੱਕ ਮੋਟਰਸਾਈਕਲ ਲੱਗਾ ਹੁੰਦਾ ਅਤੇ ਬੜੀ ਸਫਾਈ ਦੇ ਨਾਲ ਜਿਹੜਾ ਮੈਂ ਕਹਿ ਸਕਦਾ ਰਾਤ ਆਪਣੀ ਸ਼ਾਤਰ ਜਿਹੜਾ ਦਿਮਾਗ ਦੇ ਨਾਲ ਇਹ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦਾ।
ਪਰ ਉਸ ਦਿਨ ਅਸੀਂ ਚਾਰ ਵਜੇ ਉੱਠੇ ਹਾਂ ਅਤੇ ਬਾਹਰ ਥੋੜ੍ਹਾ ਆਪਾਂ ਗੇਟ ਖੋਲ੍ਹ ਕੇ ਵੇਖਿਆ, ਜਿਹਦੇ ਵਿੱਚ ਸਾਡਾ ਮੋਟਰਸਾਈਕਲ ਗਾਇਬ ਸੀ। ਸੀ ਸੀ ਟੀ ਵੀ ਵੇਖਿਆ, ਜਿਹਦੇ ਵਿੱਚ ਉਹ ਜ- ਲੈ ਕੇ ਜਾ ਰਿਹਾ ਆ। ਉਹ ਇੱਕ ਬੰਦਾ ਉਹਨਾਂ ਦਾ ਬਾਹਰ ਖੜ੍ਹਾ ਆ। ਬਾਰਾਂ ਪੱਚੀ ਦੇ ਕਰੀਬ ਪਹਿਲੇ ਵੀ ਆਇਆ ਆ ਔਰ ਪਿੱਛੇ ਉਹਨੇ ਤਿੰਨ ਚਾਰ ਮੋਟਰਸਾਈਕਲਾਂ ਨੂੰ ਚਾਬੀ ਲਾ ਕੇ ਵੇਖੀ ਆ, ਲੇਕਿਨ ਕਿਸੇ ਮੋਟਰਸਾਈਕਲ ਨੂੰ ਚਾਬੀ ਨਹੀਂ ਲੱਗੀ। ਅਤੇ ਇੰਨੀ ਸਪੀਡ ਨਾਲ ਉਹਨੇ ਮਤਲਬ ਇੱਕ ਟਾਈਮ ਐਗਜੈਕਟ ਦੇਖਣੇ ਉਹ 'ਚ ਇੱਕ ਛਿਆਲੀ 'ਤੇ ਆਇਆ ਔਰ ਇਹ ਅੱਧੇ ਪੌਣੇ ਮਿੰਟ ਦੇ ਵਿੱਚ ਹੀ ਇਹ ਸਾਰੇ ਇਹਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਸਾਨੂੰ ਇਹ ਮਿਲਿਆ ਕਿ ਉਹ ਜਿੰਨੀ ਦਲੇਰੀ ਨਾਲ ਆ ਰਿਹਾ, ਉਹਨੂੰ ਕੋਈ ਖੌਫ ਨਹੀਂ ਗਾ। ਉਹ ਗਲੀ 'ਚ ਐਂ ਆ ਰਿਹਾ ਜਿਸ ਤਰ੍ਹਾਂ ਉਹਦੀ ਆਪਣੀ ਗਲੀ ਆ। ਮੋਟਰਸਾਈਕਲ ਨੰਬਰ ਸਰ ਇਹਦਾ ਹੈਗਾ P B zero two D M ਸਤਾਸੀ ਪਚਵੰਜਾ।
ਅ ਤੁਸੀਂ ਦੇਖ ਸਕਦੇ ਹੋ ਵੀ ਹੁਣ ਸਿਰਫ ਚਾਬੀਆਂ ਇਹਨਾਂ ਦੇ ਹੱਥ 'ਚ ਰਹਿ ਗਈਆਂ ਨੇ। ਮੋਟਰਸਾਈਕਲ ਜਿਹੜਾ ਕਿ ਚੋਰ ਜਿਹੜਾ ਮੋਟਰਸਾਈਕਲ ਲੈ ਗਿਆ।
ਜਿਹੜੀ ਚਾਬੀ ਉਹਦੇ ਪਾਸ ਹੈਗੀ, ਉਹਨੇ ਤੇ ਆਮ ਲੋਕ ਦੀ ਤਰ੍ਹਾਂ ਉਹਨੇ ਖੋਲ੍ਹ ਲਿਆ, ਜਿਸ ਤਰ੍ਹਾਂ ਕਿ ਉਹਦੇ ਕੋਲ ਇਸੇ ਮੋਟਰਸਾਈਕਲ ਦੀ ਚਾਬੀ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਫੈਜ਼ਪੁਰਾ ਨਵੀਂ ਆਬਾਦੀ ਦੇ ਆ ਉਸ ਇਲਾਕੇ ਦੀਆਂ, ਜਿਸ ਇਲਾਕਾ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਗਲੀ ਸਾਂਝੀ ਕਰਾਂਗੇ, ਇਹ ਜਿਹੜੀ ਗਲੀ ਆ ਬਿਲਕੁਲ ਨਵੀਂ ਆਬਾਦੀ ਫੈਜ਼ਪੁਰਾ ਚੌਂਕ ਦੇ ਨਾਲ ਹੀ, ਰਤਨ ਸਿੰਘ ਚੌਂਕ ਤੋਂ ਇਹ ਜਿਹੜੀ ਗਲੀ ਆ ਤੇ ਆਖਰ ਤੇ ਆ ਕੇ ਜਿਹੜੀ ਗਲੀ ਹੈ ਬੰਦ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰਾਂ ਦੇ ਬਾਹਰ ਲੋਕਾਂ ਨੇ ਆਪਣੇ ਜਿਹੜੇ ਵਹੀਕਲ ਨੇ, ਆਪਣੇ ਜਿਹੜੀਆਂ ਮੋਟਰਸਾਈਕਲ, ਸਕੂਟਰ, ਕਾਰਾਂ ਜਿਹੜੀਆਂ ਲਾਈਆਂ ਹੋਈਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖੋ, ਲਾਸਟ ਤੇ ਜਾ ਕੇ ਜਿਹੜੀ ਗਲੀ ਬੰਦ ਹੋ ਜਾਂਦੀ ਆ। ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸੀਸੀਟੀਵੀ ਫੁਟੇਜ ਦੀਆਂ ਅ, ਬਰਕਤਪਾਲ ਸਿੰਘ ਦੇ ਘਰ ਦੀਆਂ, ਜਿਹੜੇ ਕਿ ਉਹਨਾਂ ਦੇ ਘਰ ਦੇ ਬਾਹਰੋਂ ਇੱਕ ਚੋਰ ਆਉਂਦਾ ਰਾਤ ਨੂੰ ਅਤੇ ਉਹਨਾਂ ਦੇ ਘਰ ਤੋਂ ਬਿਲਕੁਲ ਨਾਲ ਬਾਹਰ ਇੱਕ ਮੋਟਰਸਾਈਕਲ ਲੱਗਾ ਹੁੰਦਾ ਅਤੇ ਬੜੀ ਸਫਾਈ ਦੇ ਨਾਲ ਜਿਹੜਾ ਮੈਂ ਕਹਿ ਸਕਦਾ ਰਾਤ ਆਪਣੀ ਸ਼ਾਤਰ ਜਿਹੜਾ ਦਿਮਾਗ ਦੇ ਨਾਲ ਇਹ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦਾ। ਗੱਲਬਾਤ ਵੀ ਕਰਾਂਗੇ ਬਰਕਤ ਜੀ ਨਾਲ। ਅ, ਬਰਕਤ ਜੀ, ਹਾਲਾਤ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਕਿੱਦਣ ਦਾ ਤੁਹਾਡਾ ਮੋਟਰਸਾਈਕਲ ਚੁੱਕਿਆ ਗਿਆ ਸੀ, ਕੀ ਵਾਕਿਆ ਸਾਰਾ ਹੋਇਆ ਹੈ?
ਸਰ ਦਸ ਤਰੀਕ ਦਿਨ ਵੀਰਵਾਰ ਅਸੀਂ ਸੁ- ਸੁੱਤੇ ਪਏ ਸੀ, ਏਸੀ ਲੱਗਾ, ਕਮਰਾ ਪ- ਬੰਦ ਆ ਅਤੇ ਬਾਹਰ ਤੋਂ ਮਤਲਬ ਆ ਰਿਹਾ। ਜਦੇ ਹਨੇਰੇ ਚਾਰ ਵਜੇ ਉੱਠੇ ਹਾਂ ਅਤੇ ਸਾਡਾ ਥੋੜ੍ਹਾ ਮਤਲਬ ਜਲਦੀ ਉੱਠਦੇ ਹਾਂ, ਨਹੀਂ ਤਾਂ ਆਮ ਛੇ ਸੱਤ ਵਜੇ ਹੀ, ਅੱਠ ਵਜੇ ਹੀ ਉੱਠਿਆ ਜਾਂਦਾ ਆ। ਪਰ ਉਸ ਦਿਨ ਅਸੀਂ ਚਾਰ ਵਜੇ ਉੱਠੇ ਹਾਂ ਅਤੇ ਬਾਹਰ ਥੋੜ੍ਹਾ ਆਪਾਂ ਗੇਟ ਖੋਲ੍ਹ ਕੇ ਵੇਖਿਆ, ਜਿਹਦੇ ਵਿੱਚ ਸਾਡਾ ਮੋਟਰਸਾਈਕਲ ਗਾਇਬ ਸੀ। ਅਸੀਂ ਉਸੇ ਵੇਲੇ ਮਤਲਬ ਸਾਡੇ ਕੋਲ ਐਕਟਿਵਾ ਹੈਗਾ ਆ, ਅਸੀਂ ਐਕਟਿਵਾ 'ਤੇ ਚਾਰ ਚੁਫੇਰੇ ਜਿੰਨੀਆਂ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਗਲੀਆਂ ਆ ਲਾਗੇ ਲਾਗੇ ਰਾਈਟ ਸਾਈਡ, ਲੈਫਟ ਸਾਈਡ, ਥੋੜ੍ਹਾ ਅੱਗੇ ਆਪਾਂ ਇਹ ਗਏ ਹਾਂ ਅਤੇ ਪੂਰੀ ਕੋਸ਼ਿਸ਼ ਕੀਤੀ ਆ, ਪਰ ਸਾਨੂੰ ਕਿਤੇ ਵੀ ਉਹ ਦਿਖਾਈ ਨਹੀਂ ਦਿੱਤਾ, ਨਾ ਸਾਨੂੰ ਨਜ਼ਰ ਹੀ ਆਇਆ। ਉਸ ਤੋਂ ਬਾਅਦ ਅਸੀਂ ਨੌ ਕੁ ਵਜੇ ਦੇ ਕਰੀਬ ਜਦੋਂ ਚੌਂਕੀ ਖੁੱਲ੍ਹੀ ਆ ਤਾਂ ਚੌਂਕੀ ਜਾ ਕੇ ਆਪਾਂ ਰਿਪੋਰਟ ਦਿੱਤੀ ਆ। ਇਹ ਤੋਂ ਇਲਾਵਾ ਅਸੀਂ ਹੋਰ ਵੀ ਇੱਕ ਸੀ ਸੀ ਟੀ ਵੀ ਵੇਖਿਆ, ਜਿਹਦੇ ਵਿੱਚ ਉਹ ਜ- ਲੈ ਕੇ ਜਾ ਰਿਹਾ ਆ। ਉਹ ਇੱਕ ਬੰਦਾ ਉਹਨਾਂ ਦਾ ਬਾਹਰ ਖੜ੍ਹਾ ਆ ਔਰ ਉਹ ਉਹਨੂੰ ਸਪੋਰਟ ਦੇ ਕੇ ਅਤੇ ਦੋਨੇ ਇਸ ਤੋਂ ਬਾਅਦ ਉਹ ਅ, ਅੱਗੇ ਸਿੱਧੇ ਟ੍ਰਿਲੀਅਮ ਮਾਲ ਨੂੰ ਜਾ ਰਹੇ ਆ।
ਮੈਨੂੰ ਇਸ ਬਰਕਤ ਜੀ, ਜਿਹੜਾ ਸੀਸੀਟੀਵੀ ਫੁਟੇਜ ਆਈ ਆ, ਸੀਸੀਟੀਵੀ ਫੁਟੇਜ ਵਿੱਚ ਆਉਂਦਾ ਕੀ ਹੈ, ਖਾਸ ਕਰਕੇ ਸਾਨੂੰ ਸਾਂਝਾ ਕਰਦੇ ਹੋ, ਅ, ਕਿੰਨੇ ਜਿਹੜੇ ਹੁੰਦੇ ਨੇ? ਤੇ ਖਾਸ ਕਰਕੇ ਅਸੀਂ ਦੇਖਿਆ ਗਲੀ ਤੁਹਾਡੀ ਬੰਦ ਹੈ ਲਾਸਟ ਤੋਂ, ਉੱਥੋਂ ਜਿਹੜੇ ਦੋ ਤੁਸੀਂ ਦੱਸਿਆ ਵੀ ਦੋ ਜਣੇ ਆਉਂਦੇ ਨੇ, ਦੋਵਾਂ ਦੇ ਹੁਲੀਏ ਕਿਸ ਤਰ੍ਹਾਂ ਦੇ ਨੇ? ਇੱਕ ਦੋਵੇਂ ਜਣੇ ਗਲੀ 'ਚ ਆ ਜਾਂਦੇ ਨੇ ਕਿ ਜਾਂ ਇੱਕ ਜਣਾ ਬਾਹਰ ਖੜ ਜਾਂਦਾ ਗਲੀ 'ਚ?
ਹਾਂ, ਪਿੱਛੇ ਵਾਲਾ ਦਿਖਾਈ ਨਹੀਂ ਦਿੱਤਾ, ਲੇਕਿਨ ਅੱਗੇ ਜੋ ਆਇਆ ਆ ਉਹ ਇੱਕ ਹੀ ਸਾਨੂੰ ਦਿਖਾਈ ਦੇ ਰਿਹਾ ਆ। ਅਤੇ ਉਸ ਤੋਂ ਪਹਿਲੀ ਵੀ ਫੁਟੇਜ ਅਸੀਂ ਟੀ ਵੀ ਦੇ ਵਿੱਚ ਚੈੱਕ ਕੀਤੀ ਉਹਨੂੰ ਅਤੇ ਉਹ ਸ ਬਾਰਾਂ ਪੱਚੀ ਦੇ ਕਰੀਬ ਪਹਿਲੇ ਵੀ ਆਇਆ ਆ ਔਰ ਪਿੱਛੇ ਉਹਨੇ ਤਿੰਨ ਚਾਰ ਮੋਟਰਸਾਈਕਲਾਂ ਨੂੰ ਚਾਬੀ ਲਾ ਕੇ ਵੇਖੀ ਆ, ਲੇਕਿਨ ਕਿਸੇ ਮੋਟਰਸਾਈਕਲ ਨੂੰ ਚਾਬੀ ਨਹੀਂ ਲੱਗੀ। ਇਹ ਤੋਂ ਇਲਾਵਾ ਦੋ ਤਿੰਨ ਮੋਟਰਸਾਈਕਲ ਸੀ ਜਿਨ੍ਹਾਂ ਨੂੰ ਸੰਗਲ ਮਾਰ ਕੇ ਉਹ ਬੰਨਿਆ ਹੋਇਆ ਸੀ, ਉਹਨਾਂ ਵੀ ਦੇਖਿਆ ਕਿ ਇਹ ਤਾਂ ਚੁੱਕੇ ਨਹੀਂ ਜਾ ਸਕਦੇ। ਉਹ ਤੋਂ ਬਾਅਦ ਉਹ ਵਾਪਸ ਆ ਗਿਆ, ਲੇਕਿਨ ਪ- ਪੌਣੇ ਦੋ ਵਜੇ ਫਿਰ ਦੁਬਾਰਾ ਉਹਨੇ ਆ ਕੇ ਅਤੇ ਇਹ ਜਿਹੜਾ ਆ ਉਹ ਸ਼ਾਇਦ ਹੋ ਸਕਦਾ ਉਸ ਟਾਈਮ ਉਹ ਇਹ ਮੋਟਰਸਾਈਕਲ ਵੇਖ ਗਿਆ ਹੋਵੇ ਅਤੇ ਉਸ ਟਾਈਮ ਗਲੀ 'ਚ ਥੋੜ੍ਹੀ ਜਿਹੀ ਮੂਵਮੈਂਟ ਹੈਗੀ ਸੀ, ਇਸ ਕਰਕੇ ਉਹ ਚਲੇ ਗਿਆ। ਦੁਬਾਰਾ ਜਦੋਂ ਉਹ ਆਇਆ ਆ ਅਤੇ ਉਦੋਂ ਉਸਨੇ ਮਤਲਬ ਸਿੱਧਾ ਇਸੇ ਮੋਟਰਸਾਈਕਲ 'ਤੇ ਹੀ ਪਿੱਛੇ ਇੱਧਰ ਉੱਧਰ ਗਲੀ 'ਚ ਦੇਖਦਾ, ਲੇਕਿਨ ਟਾਰਗੇਟ ਇਹਨੂੰ ਹੀ ਉਹ ਬਣਾ ਕੇ ਆ ਕੇ ਸਿੱਧਾ ਇਸੇ ਮੋਟਰਸਾਈਕਲ ਨੂੰ ਉਹਨੇ ਚਾਬੀ ਲਾਈ ਆ। ਅਤੇ ਪਹਿਲਾਂ ਥੱਲੇ ਜਿਹੜਾ ਲੱਗਾ, ਜਿਹੜਾ ਦੋ ਲੋਕ ਲੱਗੇ ਸੀ, ਇੱਕ ਫਰੰਟ ਵਾਲਾ ਜਿਹੜਾ ਥੱਲੇ ਹੁੰਦਾ ਆ ਜ- ਚੱਕੇ ਨਾਲ ਲੱਗਦਾ, ਉਹ ਤੋਂ ਉਹਨੇ ਚਾਬੀ ਨਾਲ ਇੱਕਦਮ ਕੜਚ ਕਰਕੇ ਉਹਦੀ ਥੋੜ੍ਹੀ ਆਵਾਜ਼ ਆਈ ਆ, ਲੇਕਿਨ ਅਸੀਂ ਉਹ ਤੋਂ ਇੰਨਾ ਜ਼ਿਆਦਾ ਨਹੀਂ ਹੋਇਆ ਕਿਉਂਕਿ ਬਾਰਿਸ਼ ਵੀ ਛੋਟੀ ਛੋਟੀ ਪੈ ਰਹੀ ਸੀ, ਗਲੀ 'ਚ ਥੋੜ੍ਹੀ ਮੂਵਮੈਂਟ ਰਹਿੰਦੀ ਆ। ਉਸ ਤੋਂ ਬਾਅਦ ਉਹਨੇ ਉੱਪਰ ਵਾਲਾ ਮੋਟਰਸਾਈਕਲ ਖੋਲ੍ਹ ਕੇ ਔਰ ਪੈਦਲ ਹੀ ਉਹਦੇ ਉੱਪਰ ਚੜ੍ਹ ਕੇ ਦੋਨੇ ਸਾਈਡਾਂ ਤੋਂ ਪੈਰ ਲਗਾ ਲਗਾ ਕੇ ਸਪੋਰਟ ਦੇ ਕੇ ਅਤੇ ਉਹ ਮਤਲਬ ਕੈਮਰੇ ਨੇ ਸਾਡੇ ਨੇ ਮੇਨ ਸੜਕ ਤੱਕ ਉਹ ਉਹਨੂੰ ਕੈਚ ਕੀਤਾ, ਜਿਹੜਾ ਕਿ ਉਹ ਲੈਫਟ ਸਾਈਡ ਟ੍ਰਿਲੀਅਮ ਮਾਲ ਨੂੰ ਜਾ ਰਿਹਾ।
ਲੱਗਦਾ ਨਹੀਂ ਖਾਸ ਕਰਕੇ ਜਦੋਂ ਉਹਨੇ ਕਿਤੇ ਪਹਿਲੋਂ ਕਿਤੇ ਇਸ ਗਲੀ ਦੀ ਰੈਕੀ ਕੀਤੀ ਗਈ ਹੈ ਵੀ ਇਸ ਗਲੀ ਵਿੱਚ ਕਾਫੀ ਮੋਟਰਸਾਈਕਲ, ਸਕੂਟਰ, ਵਾਹੀਕਲ ਲੱਗੇ ਰਹਿੰਦੇ ਨੇ ਅਤੇ ਫਿਰ ਰਾਤ ਨੂੰ ਆ ਕੇ ਜਿਹੜੀ ਇਸ ਅ, ਚੋਰੀ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਅ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅ, ਬਿਲਕੁਲ ਪਹਿਲੋਂ ਅ, ਗਲੀ ਵਿੱਚ ਆਉਂਦੇ ਨੇ, ਠੀਕ ਹੈ, ਅਸੀਂ ਦੇਖਿਆ ਵੀ ਅ, ਗਲੀ ਵਿੱਚ ਆ ਕੇ ਉਹਨੇ ਤੁਹਾਡੇ ਇਸ ਮੋਟਰਸਾਈਕਲ ਨੂੰ ਚਾਬੀ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਉਹ ਥੱਲਾ ਲੋਕ ਖੋਲ੍ਹਿਆ ਗਿਆ, ਫਿਰ ਉੱਪਰਲਾ ਲੋਕ ਖੋਲ੍ਹਿਆ ਗਿਆ। ਕੀ ਲੱਗਦਾ ਬੜੀ ਸਾਫ਼ ਸਫਾਈ ਦੇ ਨਾਲ ਜਿਹੜਾ ਇਹਨੇ ਇੰਤਜ਼ਾਮ ਅ, ਚੋਰੀ ਨੂੰ ਅੰਜਾਮ ਦਿੱਤਾ ਇਹਨੇ?
ਹਾਂਜੀ ਹਾਂਜੀ, ਦੇਖਣ ਨੂੰ ਤਾਂ ਐਸੇ ਲੱਗਦਾ ਉਹਨੇ ਮਤਲਬ ਜਿਹੜੀ ਚਾਬੀ ਲਾਈ ਹੈ ਦੋਨੇ ਚਾਬੀਆਂ ਨਾਲ ਉਹ ਮਤਲਬ ਉਹਨੇ ਲੋਕ ਥੱਲੇ ਵਾਲਾ ਵੀ ਜਿਹੜਾ ਲੱਗਾ ਅਤੇ ਉੱਪਰ ਵਾਲਾ ਵੀ ਨੇ ਇੱਕਦਮ ਐਂ ਲੱਗਦਾ ਕਿ ਜਿੱਦਾਂ ਉਹ ਚਾਬੀ ਉਹ ਪੂਰੀ ਉਸੇ ਮੋਟਰਸਾਈਕਲ ਦੀ ਲੱਗ ਰਹੀ ਆ। ਅਤੇ ਇੰਨੀ ਸਪੀਡ ਨਾਲ ਉਹਨੇ ਮਤਲਬ ਇੱਕ ਟਾਈਮ ਐਗਜੈਕਟ ਦੇਖਣੇ ਉਹ 'ਚ ਇੱਕ ਛਿਆਲੀ 'ਤੇ ਆਇਆ ਔਰ ਇਹ ਅੱਧੇ ਪੌਣੇ ਮਿੰਟ ਦੇ ਵਿੱਚ ਹੀ ਇਹ ਸਾਰੇ ਇਹਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਪਰ ਕੀ ਲੱਗਦਾ ਬਰਕਤ ਜੀ, ਅਸੀਂ ਦੇਖਿਆ ਸੀਸੀਟੀਵੀ ਫੁਟੇਜ ਆ, ਕੈਮਰੇ ਲੱਗੇ ਹੋਏ ਨੇ, ਅਸੀਂ ਦੇਖਿਆ ਘਰਾਂ ਵਿੱਚ ਆਪਣੀ ਹਿਫਾਜ਼ਤ ਵਾਸਤੇ ਸੀਸੀਟੀਵੀ ਲਾਉਂਦੇ ਆ ਵੀ ਸ਼ਾਇਦ ਸੀਸੀਟੀਵੀ ਕੈਮਰੇ ਚੱਲ ਰਹੇ, ਹੁਣ ਆਪਾਂ ਚੈਨ ਦੀ ਨੀਂਦ ਸੋਵਾਂਗੇ, ਹੁਣ ਸਾਨੂੰ ਡਰ ਕੋਈ ਨਹੀਂ, ਹੁਣ ਸਾਡੇ ਘਰਾਂ ਵਿੱਚ ਚੋਰੀ ਨਹੀਂ ਹੋਊਗੀ। ਕੀ ਲੱਗਦਾ ਵੀ ਜਿਹੜੇ ਚੋਰ ਨੇ ਇੰਨੇ ਸ਼ਾਤਰ ਨੇ, ਉਹ ਸੀਸੀਟੀਵੀ ਕੈਮਰੇ ਤੋਂ ਵੀ ਡਰਦੇ ਨਹੀਂ ਆ ਵੀ ਤੁਹਾਡੀ ਉਹਨਾਂ ਦੀ ਫੁਟੇਜ ਆ ਜਾਊਗੀ, ਉਹਨਾਂ ਦੀ ਫੋਟੋ ਆ ਜਾਣਗੀਆਂ? ਇੰਨੇ ਜਿਹੜੇ ਸ਼ਾਤਰ ਨੇ ਉਹ ਸੀਸੀਟੀਵੀ ਦਾ ਡਰ ਨਹੀਂ ਸਮਝਦੇ।
ਹਾਂਜੀ ਹਾਂਜੀ, ਦੇਖਣ ਨੂੰ ਇਹ ਮਿਲਿਆ ਕਿ ਉਹ ਜਿੰਨੀ ਦਲੇਰੀ ਨਾਲ ਆ ਰਿਹਾ, ਉਹਨੂੰ ਕੋਈ ਖੌਫ ਨਹੀਂ ਗਾ। ਉਹ ਗਲੀ 'ਚ ਐਂ ਆ ਰਿਹਾ ਜਿਸ ਤਰ੍ਹਾਂ ਉਹਦੀ ਆਪਣੀ ਗਲੀ ਆ ਔਰ ਪੂਰੀ ਦਲੇਰੀ ਨਾਲ ਉਹ ਆ ਰਿਹਾ ਆ। ਉਹਨੂੰ ਕੋਈ ਉਹ ਉਹਦੇ ਉਹ ਕੋਈ ਡਰ ਨਹੀਂ ਗਾ ਕੋਈ ਵੀ, ਉਹ ਬੇਖੌਫ ਹੋ ਕੇ ਅਤੇ ਉਹਨੂੰ ਕੋਈ ਚਿੰਤਾ ਨਹੀਂ ਕਿ ਮੈਨੂੰ ਕੋਈ ਪਕੜ ਲਏਗਾ ਜਾਂ ਕਿਸ ਤਰ੍ਹਾਂ ਵੀ, ਉਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਨਹੀਂ ਉਹਦੇ ਮਨ 'ਚ ਅਤੇ ਬਿਲਕੁਲ ਐਂ ਨਿਰਭਉ, ਜਿਸ ਤਰ੍ਹਾਂ ਇੱਕ ਬੰਦਾ ਟੌਰ ਨਾਲ ਇੱਕ ਡਕੈਤੀ ਦੀ ਤਰ੍ਹਾਂ, ਉਹ ਡਕੈਤ ਹੁੰਦੇ ਆ, ਉਹ ਉਸੇ ਤਰ੍ਹਾਂ ਉਹ ਆ ਰਿਹਾ ਆ ਅਤੇ ਉਹਨੇ ਪੂਰਾ ਡਕੈਤੀ ਦੀ ਤਰ੍ਹਾਂ ਇਹਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਆ।
ਪਰ ਬਰਕਤ ਜੀ, ਕਿਸ ਤਰ੍ਹਾਂ ਦੇ ਦਿਓ, ਕਿੰਨੀ ਕੁ ਮਿਹਨਤ ਨਾਲ ਮੋਟਰਸਾਈਕਲ ਲਿਆ ਸੀ, ਕਾਰੋਬਾਰ ਕੀ ਕਰਦੇ ਹੋ ਤੇ ਅੱਜ ਕਿੰਨੇ ਕੁ ਦਾ ਘਾਟਾ ਪੈ ਗਿਆ? ਕਿਹੜਾ ਮਾਡਲ ਸੀ ਮੋਟਰਸਾਈਕਲ ਦਾ ਇਹ?
ਮੋਟਰਸਾਈਕਲ ਮਾਡਲ ਦੋ ਹਜ਼ਾਰ ਅਠਾਰਾਂ ਹੈਗਾ ਆ ਅਤੇ ਇਹ ਅਸੀਂ ਕਿਸੇ ਮਤਲਬ ਸੈਕਿੰਡ ਹੈਂਡ ਜਿਹੜਾ ਕਿਤੋਂ ਲਿਆ ਸੀ, ਜਿਹੜਾ ਦੋ ਹਜ਼ਾਰ ਇਹਦੀ ਅਠਾਰਾਂ ਮਾਡਲ ਹੈਗਾ ਆ। ਬਿਲਕੁਲ ਮਤਲਬ ਜ਼ਿਆਦਾ ਉਹ ਚੱਲਦਾ ਨਹੀਂ ਗਾ, ਨਵਾਂ ਮੋਟਰਸਾਈਕਲ ਹੈਗਾ।
ਨਵਾਂ ਮੋਟਰਸਾਈਕਲ ਹੈ।
ਉਹਦੀ ਲੁੱਕ ਬਹੁਤ ਜਿਹੜੀ ਹੈ, ਲੱਗਦਾ ਕਿ ਜਿਸ ਤਰ੍ਹਾਂ ਕੋਈ ਸਾਲ ਛੇ ਮਹੀਨੇ ਹੀ ਪੁਰਾਣਾ ਆ ਕੋਈ, ਉਹ ਉਹਦੇ ਪੁਰਾਣੇ ਵਾਲੀ ਗੱਲ ਨਹੀਂ, ਕਿਉਂਕਿ ਸਾਰੀ ਉਹਨੂੰ ਮੇਨਟੇਨੈਂਸ ਆਪਾਂ ਪੂਰੀ ਸਰਵਿਸ ਟਾਈਮ ਨਾਲ ਸਾਰਾ ਕੁਛ ਉਹਦਾ ਮੇਨਟੇਨ ਰੱਖਿਆ ਸੀ।
ਪਰ ਬਰਕਤ ਜੀ, ਕਿਸ ਤਰ੍ਹਾਂ ਦੇ ਦਿਓ, ਜੇਕਰ ਹੁਣ ਘਰਾਂ ਦੀਆਂ ਅ, ਬਾਹਰੋਂ ਮੋਟਰਸਾਈਕਲ ਸੇਵ ਨਹੀਂ ਆ, ਰਾਤ ਬਰਾਤੇ ਘਰੋਂ ਦੇ ਬਾਹਰ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਨੇ, ਕੀ ਲੱਗਦਾ ਨਹੀਂ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਗਏ ਨੇ? ਅਸੀਂ ਦੇਖਿਆ ਪਹਿਲਾਂ ਤਾਂ ਅਸੀਂ ਕਿਤੇ ਸ਼ਾਪਿੰਗ ਕਰਨ ਜਾਂਦੇ ਹਾਂ, ਕਿਤੇ ਬਾਜ਼ਾਰ ਜਾਂਦੇ ਹਾਂ, ਉੱਥੋਂ ਸਾਡੇ ਮੋਟਰਸਾਈਕਲ ਚੁੱਕੇ ਜਾਂਦੇ ਸੀ। ਹੁਣ ਤੇ ਸਾਡੇ ਘਰ ਦੇ ਬਿਲਕੁਲ ਨਾਲ, ਅਸੀਂ ਕਾ ਖਾਸ ਕੇ ਲੋਕ ਇਹਨੂੰ ਕਹਿੰਦੇ ਨੇ ਵੀ ਜਿਹੜਾ ਥੱਲਾ ਲੋਕ ਵੀ ਮਾਰਿਆ ਜਾਵੇ, ਜਿਸ ਤਰ੍ਹਾਂ ਤੁਹਾਡਾ ਮੋਟਰਸਾਈਕਲ ਸੇਵ ਹੋਵੇ। ਪਰ ਅਸੀਂ ਦੇਖਿਆ ਤੁਸੀਂ ਤੇ ਥੱਲਾ ਲੋਕ ਵੀ ਮੋਟਰਸਾਈਕਲ ਨੂੰ ਮਾਰਿਆ ਸੀ, ਉੱਪਰਲਾ ਵੀ ਮਾਰਿਆ ਸੀ, ਦੋ ਦੋ ਲੋਕ ਮਾਰੇ, ਤਾਂ ਵੀ ਜਿਹੜਾ ਚੋਰ ਆ ਬੜੀ ਸਾਫ਼ ਸਫਾਈ ਦੇ ਨਾਲ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ।
ਹਾਂਜੀ, ਇਹ ਜਿਹੜੀ ਉਹਦੀ ਲੱਗ ਰਿਹਾ ਕਿ ਉਹਨਾਂ ਨੇ ਵੇਖੋ ਉਹਨੂੰ ਕੋਈ ਪਰਵਾਹ ਨਹੀਂ, ਉਹਨੇ ਦੋਨੇ ਤਾਲੇ ਬੜੇ ਆਰਾਮ ਨਾਲ ਤੋੜੇ ਆ ਔਰ ਬੇਖੌਫ ਹੋ ਕੇ ਤੋੜੇ ਆ। ਉਹਨੇ ਖੜਾਕ ਵੀ ਉਹਨੂੰ ਆ ਰਿਹਾ, ਲੇਕਿਨ ਉਹਨੂੰ ਕੋਈ ਉਸ ਚੀਜ਼ ਦੀ ਪਰਵਾਹ ਨਹੀਂ ਹੈਗੀ। ਲੇਕਿਨ ਜਿਹੜੀ ਸੇਫਟੀ ਦੀ ਗੱਲ ਆ, ਸੇਫਟੀ ਤੇ ਵੇਖੋ ਮਤਲਬ ਬਿਲਕੁਲ ਦਰ ਉਤੋਂ ਦੋ ਫੁੱਟ ਦੀ ਦੂਰੀ ਵੀ ਨਹੀਂ ਅੰਦਰ, ਜਿੱਦਾਂ ਨਾਲ ਸਾਡੇ ਦੀਵਾਰ ਤੋਂ ਬਿਲਕੁਲ ਅੰਦਰ ਸਾਡਾ ਬੈੱਡ ਆ ਔਰ ਦੋ ਢਾਈ ਫੁੱਟ ਦੀ ਸਾਰੀ ਦੂਰੀ ਆ, ਔਰ ਇੰਨੇ ਨਜ਼ਦੀਕ ਤੋਂ ਵੀ ਉਹ ਲੈ ਲੈ ਗਿਆ ਆ, ਉਹਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਆ।
ਪਰ ਕੀ ਲੱਗਦਾ ਬਰਕਤ ਜੀ, ਅੱਜ ਤੇ ਮੋਟਰਸਾਈਕਲ ਚੋਰੀ ਹੋਇਆ, ਰੱਬ ਨਾ ਕਰੇ ਕਿ ਹੋਰ ਵਾਰਦਾਤ ਕਰ ਸਕਦਾ। ਅਸੀਂ ਦੇਖਿਆ ਗਲੀ ਵਿੱਚ ਲੋਕਾਂ ਦੇ ਹੋਰ ਵੀ ਮੋਟਰਸਾਈਕਲ, ਸਕੂਟਰ, ਵਾਹੀਕਲ ਖੜੇ ਨੇ, ਗੱਡੀਆਂ ਖੜੀਆਂ ਨੇ, ਗਲੀ ਬੰਦ ਆ। ਜੇਕਰ ਇਸ ਤਰ੍ਹਾਂ ਚੋਰ ਆ ਕੇ ਕੋਈ ਵੱਡੀ ਚੋਰੀ ਕਰ ਸਕਦਾ, ਕੋਈ ਵੱਡੀ ਵਾਰਦਾਤ ਵੀ ਹੋ ਸਕਦੀ ਸੀ ਇਹਨਾਂ 'ਚ।
ਬਿਲਕੁਲ ਸਾਰੇ ਇਹਦੇ ਮਤਲਬ ਜਿਹੜੇ ਉਹ ਸਪੀਡ ਨਾਲ ਆ ਰਿਹਾ ਆ, ਜਿਸ ਤਰ੍ਹਾਂ ਉਹ ਬੇਖੌਫ ਆ ਰਿਹਾ ਆ, ਉਹ ਤਾਂ ਕੋਈ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਆ। ਇਹ ਤਾਂ ਚਲੋ ਬਾਹਰ ਦਾ ਹੈਗਾ ਸੀ, ਲੇਕਿਨ ਅੰਦਰ ਦਾ ਵੀ ਉਹ ਕੋਈ ਤਾਲਾ ਤੋੜ ਕੇ ਅਤੇ ਇੱਕਦਮ ਉਹ ਕੁਛ ਨਾ ਕੁਛ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦਾ। ਜੇ ਤਾਂ ਇੱਕ ਆਇਆ, ਜੇ ਉਹ ਬਾਹਰ ਵਾਲੇ ਹੋਰ ਸਾਥੀ ਵੀ ਆਉਣ, ਇਹ ਤੋਂ ਬਹੁਤ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਆ ਉਹ।
ਤੇ ਵੀਰੇ ਇਸ ਬਰਕਤ ਜੀ, ਖਾਸ ਕਰਕੇ ਹੁਲੀਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ। ਅਸੀਂ ਦੇਖਿਆ ਸੀਸੀਟੀਵੀ ਕੈਮਰੇ 'ਚ ਉਹਦਾ ਹੁਲੀਆ ਵੀ ਕਾਫੀ ਨਜ਼ਰ ਆ ਰਿਹਾ, ਉਹਨੇ ਪਾਇਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੀ ਕੁ ਉਮਰ ਲੱਗਦੀ ਆ, ਪ੍ਰਵਾਸੀ ਆ, ਪੰਜਾਬੀ ਆ, ਕੌਣ ਲੱਗਦਾ ਇਹ?
ਉਹਨੇ ਹੁਲੀਏ ਤੋਂ ਉਹਨੇ ਇੱਕ ਸ਼ਰਟ ਪਾਈ ਆ ਔਰ ਕੈਬਰੀ ਪਾਈ ਆ ਜਿਹੜੀ ਕਿ ਹਾਫ ਹੈਗੀ ਆ, ਉਹਦੀਆਂ ਮਤਲਬ ਲੈਗਜ਼ ਨਜ਼ਰ ਆ ਰਹੀਆਂ ਆ। ਟੀ ਸ਼ਰਟ ਲਾ ਲਓ ਕਿ ਉਸਨੇ ਪਾਈ ਆ ਅਤੇ ਚੱਪਲ ਪਾਈ ਆ। ਕੋਈ ਉਸਨੇ ਉਹ ਜ਼ਿਆਦਾ ਉਹ ਹੈ ਨਹੀਂ ਗਾ ਉਹਦਾ ਕੋਈ ਪੈਂਟ ਜਾਂ ਬੂਟ ਪਾਏ ਹੋਣ, ਚੱਪਲ ਪਾਈ ਆ ਔਰ ਬੜੇ ਆਰਾਮ ਨਾਲ ਉਹ ਗਲੀ ਦੇ ਵਿੱਚ ਟਹਿਲਦਾ ਆ ਰਿਹਾ ਆ ਔਰ ਥੋੜ੍ਹਾ ਜਿਹਾ ਇੱਧਰ ਉੱਧਰ ਦੇਖ ਰਿਹਾ ਆ, ਗਲੀ ਦੇ ਦਰਵਾਜ਼ਿਆਂ ਵੱਲ ਵੇਖ ਰਿਹਾ ਉਹ।
ਅਸੀਂ ਦੇਖਿਆ ਉਸ ਵਿੱਚ ਅ, ਜਿਹੜਾ ਹੁਲੀ ਹੁਲੀਆ ਤੁਸੀਂ ਦੱਸ ਰਹੇ ਹੋ ਵੀ ਉਹਨੇ ਟੀ-ਸ਼ਰਟ ਰੈੱਡ ਰੰਗ ਦੀ ਟੀ-ਸ਼ਰਟ ਪਾਈ ਹੈ ਇਸ ਮੇਰੇ ਖਿਆਲ ਨਾਲ, ਤੇ ਪਰਨਾ ਸ਼ਾਇਦ ਨੀਲੇ ਰੰਗ ਦਾ ਕੁਝ ਪਰਨਾ ਬਣਿਆ ਸਿਰ ਤੇ।
ਹਾਂਜੀ ਹਾਂਜੀ, ਲੇਕਿਨ ਸਾਡਾ ਜੋ ਕੈਮਰਾ ਕੈਚ ਕਰ ਰਿਹਾ, ਜਿਹੜਾ ਸਾਡੇ ਕੈਮਰਾ ਲੱਗਾ, ਉਹ ਗਲੀ ਵਿੱਚ ਲਾਈਟ ਨਾ ਹੋਣ ਕਰਕੇ ਉਹਦਾ ਵੀ ਉਹਨੂੰ ਇਹਦਾ ਬੈਨੀਫਿਟ ਮਿਲਿਆ ਆ। ਉਹਦੇ ਵਿੱਚ ਥੋੜ੍ਹਾ ਵਾਈਟ ਆ ਰਿਹਾ, ਲੇਕਿਨ ਉਸ ਤੋਂ ਅੱਗੇ ਵਾਲਾ ਕੈਮਰਾ ਜਿਹੜਾ ਉਹਦੇ ਵਿੱਚ ਉਹਦੀ ਜਿਹੜੀ ਲਾਲ ਸ਼ਰਟ ਔਰ ਨੀਲੀ ਉਹਨੇ ਦਸਤਾਰ ਪਾਈ ਆ ਔਰ ਉੱਪਰੋਂ ਦੀ ਇੱਕ ਵਾਈਟ ਕਵਰ ਕੱਪੜੇ ਨਾਲ ਉਹਨੇ ਆਪਣਾ ਥੋੜ੍ਹਾ ਮੂੰਹ ਢੱਕਿਆ, ਲੇਕਿਨ ਉਹ ਐਨਕ ਲੱਗ ਗਈ ਆ ਜੋ ਗੋਲਡਨ ਦੇ ਲੱਗ ਰਹੀ ਆ, ਗੋਲਡਨ ਕਲਰ ਦੇ ਲੱਗ ਰਹੀ ਆ ਅਤੇ ਉਹਦੇ ਵਿੱਚ ਉਹਦਾ ਕਾਫੀ ਚਿਹਰਾ ਜਿਹੜਾ ਨਜ਼ਰ ਆ ਰਿਹਾ ਆ।
ਠੀਕ ਹੈ।
ਥੋੜ੍ਹੀ ਠੋਡੀ ਜਿਹੜੀ ਉਹ ਇਹ ਪਾਰਟ ਉਹਦਾ ਨਜ਼ਰ ਨਹੀਂ ਆ ਰਿਹਾ, ਅਦਰਵਾਈਜ਼ ਉਹਦਾ ਪੂਰਾ ਪਾਰਟ ਮੂੰਹ ਦਾ ਫੇਸ ਨਜ਼ਰ ਆ ਰਿਹਾ, ਉਹਦੀ ਮਤਲਬ ਪਹਿਚਾਣ ਜਿਹੜੀ ਆ ਕਲੀਅਰ ਹੋ ਰਹੀ ਆ ਕੈਮਰੇ ਵਿੱਚ।
ਮੈਨੂੰ ਇਸ ਬਰਕਤ ਜੀ, ਜਦੋਂ ਸਵੇਰੇ ਉੱਠੇ ਹੋ, ਕਿੰਨੇ ਕੁ ਹੋਸ਼ ਉੱਡ ਗਏ ਵੀ ਯਾਰ ਮੇਰਾ ਮੋਟਰਸਾਈਕਲ ਬਾਹਰ ਲੱਗਾ ਸੀ ਦੋ ਹਜ਼ਾਰ ਅਠਾਰਾਂ ਮਾਡਲ, ਕਿੱਥੇ ਗਿਆ? ਕੀ ਲੱਗਦਾ ਨਹੀਂ ਇੱਕ ਵਾਰ ਧੱਕਾ ਲੱਗ ਗਿਆ ਚੀਜ਼ ਨੂੰ ਲੱਗ
ਬਿਲਕੁਲ, ਇੱਕ ਮੇਰੇ ਮਨ ਨੂੰ ਬਹੁਤ ਜ਼ਿਆਦਾ ਹੀ ਉਹ ਧੱਕਾ ਲੱਗਾ। ਇੱਕਦਮ ਆਪਣਾ ਮੋਟਰਸਾਈਕਲ ਜਿਹੜਾ ਐਕਟਿਵਾ ਕੱਢਿਆ, ਅਸੀਂ ਜਿਹੜੀਆਂ ਵੀ ਲਾਗੇ ਲਾਗੇ ਗਲੀਆਂ ਸੀ ਉੱਥੇ ਲੱਭਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਅਸੀਂ ਇੱਥੋਂ ਲੈਫਟ ਸਾਈਡ ਗਏ ਹਾਂ, ਇੱਥੋਂ ਟ੍ਰਿਲੀਅਮ ਮਾਲ ਤੋਂ ਪਹਿਲਾਂ ਅੰਦਰ ਵਾਲੀਆਂ ਗਲੀਆਂ 'ਚ ਵੀ ਦੇਖਿਆ। ਉਸ ਤੋਂ ਬਾਅਦ ਆਪਾਂ ਬਸੰਤ ਐਵਨਿਊ ਮਾਰਕੀਟ ਤੱਕ ਗਏ ਹਾਂ। ਇਸ ਤੋਂ ਇਲਾਵਾ ਕਚਹਿਰੀ ਰੋਡ ਨੂੰ ਅਸੀਂ ਜਾ ਕੇ ਚੱਕਰ ਲਗਾਇਆ, ਫਤਿਹਗੜ੍ਹ ਚੂੜੀਆਂ ਰੋਡ ਨੂੰ ਚੱਕਰ, ਲਾਗੇ ਲਾਗੇ ਜਿੰਨਾ ਵੀ ਸੀ ਕਿ ਇੰਨੀ ਜਲਦੀ, ਕਿਉਂਕਿ ਉਹਨੂੰ ਆਪਾਂ ਇੱਕ ਇੱਕ ਚੋਰ ਚਾਬੀ ਇੱਕ ਲਗਾਈ ਆ ਜਿਹੜਾ ਉਹਨਾਂ ਨੂੰ ਪਤਾ ਨਹੀਂ ਚੱਲਿਆ ਅਤੇ ਉਹ ਰੇੜ ਕੇ ਹੀ ਖੜ੍ਹਿਆ ਇੱਥੋਂ, ਜਿਹੜਾ ਉਹਨੇ ਖੜ੍ਹਿਆ ਮੋਟਰਸਾਈਕਲ ਰੇੜ ਕੇ ਹੀ ਲਿਜਾ ਰਿਹਾ ਆ ਅਤੇ ਉੱਥੋਂ ਸਾਨੂੰ ਆਈਡੀਆ ਸੀ ਕਿ ਰੇੜ ਕੇ ਕਿੰਨੀ ਕੁ ਦੂਰ ਲੈ ਜਾਊਗਾ ਅਤੇ ਅਸੀਂ ਇੱਕਦਮ ਲਾਗੇ ਲਾਗੇ ਗਲੀਆਂ 'ਚ ਹੋ ਸਕਦਾ ਕਿਸੇ ਨੇ ਇੱਕ ਲਾਇਆ ਹੋਵੇ ਅਤੇ ਉੱਥੋਂ ਬਾਅਦ 'ਚ ਲਿਜਾ ਕੇ ਸਟਾਰਟ ਕਰਕੇ ਖੜ੍ਹੇ।
ਇਹਨਾਂ ਗੱਲਬਾਤ ਵੀ ਕਰਾਂਗੇ, ਨੰਬਰ ਪੁੱਛਾਂਗੇ ਵੀ ਮੋਟਰਸਾਈਕਲ ਨੰਬਰ ਕੀ ਹੈ। ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਰੰਗ ਦਾ ਮੋਟਰਸਾਈਕਲ ਸੀ, ਕਿਹੜਾ ਮਾਡਲ ਸੀ ਤੇ ਨੰਬਰ ਕੀ ਸੀ ਮੋਟਰਸਾਈਕਲ ਦਾ?
ਮੋਟਰਸਾਈਕਲ ਨੰਬਰ ਸਰ ਇਹਦਾ ਹੈਗਾ P B zero two D M ਸਤਾਸੀ ਪਚਵੰਜਾ ਔਰ ਦੋ ਹਜ਼ਾਰ ਅਠਾਰਾਂ ਮਾਡਲ ਹੀ, ਕਲਰ ਇਹਦਾ ਕਾਲੇ ਰੰਗ ਦਾ ਕਲਰ ਬਲੈਕ ਐਂਡ ਹੈਗਾ ਸੀ। ਇਹ ਸਪਲੈਂਡਰ ਸਪਲੈਂਡਰ ਕੰਪਨੀ ਦਾ ਜਿਹੜਾ ਇਹ ਹਾਂਡਾ ਹੈਗਾ ਆ ਅਤੇ ਨੰਬਰ ਦੱਸ ਹੀ ਚੁੱਕੇ ਹਾਂ।
ਠੀਕ ਹੈ, ਇੱਕ ਵਾਰ ਚਾਬੀ ਦਿਖਾ ਦਿਓ। ਅ, ਤੁਸੀਂ ਦੇਖ ਸਕਦੇ ਹੋ ਵੀ ਹੁਣ ਸਿਰਫ ਚਾਬੀਆਂ ਇਹਨਾਂ ਦੇ ਹੱਥ 'ਚ ਰਹਿ ਗਈਆਂ ਨੇ। ਮੋਟਰਸਾਈਕਲ ਜਿਹੜਾ ਕਿ ਚੋਰ ਜਿਹੜਾ ਮੋਟਰਸਾਈਕਲ ਲੈ ਗਿਆ, ਕੀ ਲੱਗਦਾ ਨਹੀਂ ਸੀ ਦੇਖਿਆ ਲੋਕ ਕਹਿੰਦੇ ਨੇ ਵੀ ਥੱਲਾ ਜਿਹੜਾ ਲੋਕ ਨੇ ਉਹ ਬੜੇ ਸੇਵ ਨੇ, ਕਹਿੰਦੇ ਕਿ ਲੱਗਦਾ ਇਹ ਸੇਵ ਹੈਗਾ ਵਾ, ਚੋਰ ਨੇ ਤੇ ਇਹ ਵੀ ਮੋਟਰਸਾਈਕਲ ਨੂੰ ਲ- ਥੱਲੇ ਲੋਕ ਨੂੰ ਖੋਲ ਕੇ ਲੈ ਗਿਆ, ਉੱਪਰ ਨੂੰ ਵੀ ਲੈ ਗਿਆ। ਕੀ ਲੱਗਦਾ ਹੁਣ ਕੋਈ ਲੋਕ ਜਿਹੜੇ ਕੰਮ ਨਹੀਂ ਆਊਗਾ?
ਹਾਂ ਸਰ, ਅਸੀਂ ਤਾਂ ਇਹੀ ਸੋਚ ਕੇ ਲਗਾਇਆ ਹੈ ਕਿ ਜਿਹੜਾ ਥੱਲੇ ਵਾਲਾ ਲੋਕ ਹੈਗਾ ਇਹ ਕਾਫੀ ਮਜ਼ਬੂਤ ਹੁੰਦਾ, ਜਿਹਨੂੰ ਤੋੜਨ ਦੇ ਵਿੱਚ ਮੁਸ਼ਕਲ ਆਉਂਦੀ ਆ ਔਰ ਜੇ ਕੋਈ ਥੋੜ੍ਹਾ ਬਹੁਤਾ ਇਹਨੂੰ ਤੋੜਨ ਦੀ ਜਾਂ ਕਿਸੇ ਹਥੌੜਾ ਵਗੈਰਾ ਮਤਲਬ ਇੱਥੇ ਸੱਟ ਮਾਰ ਕੇ ਤੋੜਨ ਦੀ ਕੋਸ਼ਿਸ਼ ਕਰੂਗਾ, ਬਿਲਕੁਲ ਨਜ਼ਦੀਕ ਅਸੀਂ ਸੁੱਤੇ ਹੁੰਦੇ ਹਾਂ ਅਤੇ ਉੱਥੋਂ ਆਵਾਜ਼ ਵੀ ਆ ਜਾਏਗੀ। ਲੇਕਿਨ ਉਸਨੇ ਪਤਾ ਨਹੀਂ ਉਸ ਕੋ ਜਿਹੜੀ ਚਾਬੀ ਉਹਦੇ ਪਾਸ ਹੈਗੀ, ਉਹਨੇ ਤਾਂ ਆਮ ਲੋਕ ਦੀ ਤਰ੍ਹਾਂ ਉਹਨੇ ਖੋਲ੍ਹ ਲਿਆ, ਜਿਸ ਤਰ੍ਹਾਂ ਕਿ ਉਹਦੇ ਕੋਲ ਇਸੇ ਮੋਟਰਸਾਈਕਲ ਦੀ ਚਾਬੀ ਹੋਵੇ।
ਉਸੇ ਸਪੀਡ ਨਾਲ ਉਹਨੇ ਇੱਕ ਡੇਢ ਮਿੰਟ ਦੇ ਵਿੱਚ ਹੀ ਸਾਰੀ ਵਾਰਦਾਤ ਨੂੰ, ਜਾਂ ਇੱਕ ਮਿੰਟ ਤੋਂ ਘੱਟ ਸਮਾਂ ਹੈਗਾ ਸਰ ਜਿਹਦੇ ਵਿੱਚ ਉਹਨੇ ਪੂਰਾ ਇਹ ਵਾਰਦਾਤ ਨੂੰ ਟਾਈਮ ਦਿੱਤਾ ਆ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਗਿਆ ਉਹ। ਤੇ
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਜੇਕਰ ਤੁਹਾਡਾ ਕੋਈ ਮੋਟਰਸਾਈਕਲ ਦੇਖਦਾ ਵਾ, ਕਿੱਥੇ ਤੁਹਾਡਾ ਨਾਲ ਰਾਬਤਾ ਕਰੇ? ਤੁਸੀਂ ਆਪਣਾ ਕੋਈ ਮੋਬਾਈਲ ਨੰਬਰ ਸਾਂਝਾ ਕਰ ਦਿਓ ਤੇ ਮੈਨੂੰ ਇਸ ਤੋਂ ਵੀ ਇਸ ਸੰਬੰਧ 'ਚ ਕੋਈ ਪੁਲਿਸ ਨੂੰ ਤੁਸੀਂ ਰਿਪੋਰਟ ਦਰਜ ਕਰਾਈ ਆ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਅਸੀਂ ਸਰ ਉਸੇ ਦਿਨ ਹੀ ਨੌ ਕੁ ਵਜੇ ਦੇ ਕਰੀਬ ਅਸੀਂ ਚੌਂਕੀ ਆਪ ਇੱਥੇ ਕੌਂਸਲਰ ਹੈਗੇ, ਐਕਸ ਕੌਂਸਲਰ ਹੈਗੇ, ਉਹ ਅਸੀਂ ਉਹਨਾਂ ਨੂੰ ਨਾਲ ਲੈ ਕੇ ਗਏ ਆ ਤੇ ਚੌਂਕੀ ਜਾ ਕੇ ਅਸੀਂ ਰਿਪੋਰਟ ਲਿਖਾਈ ਹੈ, ਜਿਹੜੀ ਉਹਨਾਂ ਨੇ ਰਿਪੋਰਟ ਲਿਖਾ ਲਈ ਆ ਔਰ ਕ- ਪੁਲਿਸ ਨੇ ਵਿਸ਼ਵਾਸ ਦਿਵਾਇਆ ਕਿ ਇਹ 'ਚ ਕਾਰਵਾਈ ਜਿਹੜੀ ਆ ਸਾਡੀ ਜਾਰੀ ਆ ਤੇ ਅਸੀਂ ਛੇਤੀ ਕੁਛ ਨਾ ਕੁਛ ਇਹਦਾ ਅ, ਕਾਰਵਾਈ ਪਾ ਕੇ ਅਸੀਂ ਤੁਹਾਨੂੰ ਇਹਦੀ ਕੋਸ਼ਿਸ਼ ਕਰਾਂਗੇ।
ਪੁਲਿਸ ਨੂੰ ਅ, ਸਾਡੀ ਗੁਜ਼ਾਰਿਸ਼ ਆ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅਤੇ ਚੋਰ ਨੂੰ ਲੱਭਿਆ ਜਾਵੇ, ਲੱਭ ਕੇ ਪੁਲਿਸ ਨੂੰ ਜਿਹੜਾ ਕਿ ਵ- ਜਲਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਬਰਕਤ ਜੀ ਦਾ ਜਿਹੜਾ ਮੋਟਰਸਾਈਕਲ ਆ ਉਹਨਾਂ ਨੂੰ ਮਿਲ ਸਕੇ। ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕੀ ਕੰਮ ਕਰਦੀ ਆ, ਪੁਲਿਸ ਇਸ ਵਿੱਚ ਕਿੰਨੀ ਕੁ ਵਧੀਆ ਕਾਰਜਕਾਰੀ ਕਰਦੀ ਆ ਵੀ ਤਾਂ ਜੋ ਕਿ ਬਰਕਤ ਜੀ ਦਾ ਮੋਟਰਸਾਈਕਲ ਜਿਹੜਾ ਉਹ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।